ਤੁਸੀਂ ਜੁੜਿਓ ਡੀਡੀਐਸ ਨਿਊ ਚੈਨਲ ਦੇ ਨਾਲ ਖਬਰ ਨਿਕਲ ਕੇ ਆ ਰਹੀ ਹੈ ਮਾਨਸਾ ਤੋਂ ਜਿੱਥੇ ਕਿ ਭਾਰਤੀ ਕਿਸਾਨ ਜੁਨੀਅਰ ਡਕੌਂਦਾ ਵੱਲੋਂ ਐਸਐਸਪੀ ਦਫ਼ਤਰ ਦਾ ਘਰਾਓ ਕੀਤਾ ਗਿਆ ਦੇਖਦੇ ਆਂ ਪੂਰੀ ਖਬਰ ਮਾਨਸਾ ਤੋਂ ਸੁਰੇਜ ਜਿੰਦਲ ਦੇ ਨਾਲ ਦਵਿੰਦਰ ਪਾਲ ਮਾਨਸਾ ਦੀ ਵਿਸ਼ੇਸ਼ ਰਿਪੋਰਟ ਸਾਡੇ ਕੋਲ ਵੀਡੀਓ ਬੁਗਾਰਾਂ ਦੀ ਬਣੀਆਂ ਹੋਈਆਂ ਨੇ ਉਹਨਾਂ ਦੀ ਵੀ ਇੰਨੇ ਪੈਸੇ ਮਫਲਾਨੀ ਨੂੰ ਦੇਤੇ ਪਰ ਕੋਈ ਸੁਣਵਾਈ ਨਹੀਂ ਦੂਜੇ ਸਿਰੇ ਪਹਿਲਾ ਆਪਾਂ ਘਰੋਂ ਨਿਕਲਦੇ ਆਇ ਖਾਕੀ ਝੁੱਗੇ ਕੋਲ ਭੜਦੇ ਵੀ ਕੀ ਆ ਕਾ ਜਦੋਂ ਆਪਦੇ ਆਪ ਸਾਰਾ ਕੁਝ ਲਿਖ ਕੇ ਉਹ ਬੰਦੇ ਨੇ ਦੋ ਬੰਦਿਆਂ ਦਾ ਨਾ ਲੈ ਕੇ ਕੋਈ ਜ਼ਹਿਰੀਲੀ ਜੀ ਨਿਗਲ ਕੇ ਆਪਦੀ ਆਤਮ ਹੱਤਿਆ ਕਰ ਲਈ ਸਾਨੂੰ ਨਹੀਂ ਪਤਾ ਲੱਗਿਆ ਅਸੀਂ ਰਹੇ ਵੀ ਖਬਰ ਨਹੀਂ ਕੋਈ ਟੈਗ ਵਗੈਰਾ ਹੋਵੇ ਉਹਨੂੰ ਘਰੋਂ ਚੱਕ ਕੇ ਲਿਆਏ ਕਿਸੇ ਨੇ ਕੋਈ ਗੌਰ ਨਹੀਂ ਕਰੀ ਕਿਉਂ ਜਦੋਂ ਇੱਕ ਨੌਜਵਾਨ ਬੰਦੇ ਦੀ ਮੌਤ ਹੁੰਦੀ ਆ ਆਪਾਂ ਨੂੰ ਹੱਥ ਪੈਰਾਂ ਦੀ ਪੈ ਜਾਂਦੀ ਆ ਮੈਨੂੰ ਫੋਨ ਕਰਿਆ ਮੈਂ ਸੁਵਕਤ ਪੰਡਨੀ ਜੀ ਮੈਨੂੰ ਕਹਿੰਦੇ ਕਿਤੇ ਐ ਜਿਹੜੇ ਆਪਣੇ ਮੰੰਦਾਂ ਨੇ ਇਹਦੇ ਬਾਰੇ ਦਸਤਾਵੇਜ਼ ਦੇ ਨਾਲ ਸਾਰੀ ਡਿਟੇਲ ਨਾਲ ਡਿਸਕਸ ਹੋ ਗਈ ਇਹ ਬਸ ਬਸ ਥਾਣੇ ਦੇ ਨਾਲ ਸਭ ਤੋਂ ਮਕਦਮਾ ਹੈ ਕਿਹਨਾਂ ਦੇ ਵਿੱਚ ਮਕਦਮਾ ਦਾ ਨਿਪਟਾਰਾ ਕਰ ਲਿਆ ਨਹੀਂ ਆ ਉਦੋਂ ਤੁਸਨਾ ਵਿਸ਼ਵਾਸ ਦਿਲਾਉਣਾਗਾ ਜੋ ਵੀ ਕਾਰਦਾਇਕ ਕਾਨੂੰਨ ਅਨਸਾਰ ਹੋਊਗੀ ਉਹ ਕੀਤੀ ਜਾਊਗੀ ਵੀ ਗਲੇਆ ਚਲਾਣ ਕੇਸ ਮੋੜਾ ਰਹਿਣਾਗਾ ਸਾਰਾ ਟਾਈਮ ਕੱਢਿਆ ਜਾਊਗਾ ਤੇ ਜਿਹਦੇ ਅਨਗਹਿਲੀ ਪਾਈ ਉਹ ਵੀ ਪਤਾ ਕਰਾਂਗੇ ਕਿਦੇ ਅਸਲੀ ਛੋਟੇ ਮੁਲਾਜ਼ਮਾਂ ਦੀ ਨਾ ਖਰਾਬੀ ਕਰਦਾਇਕ ਕਰਾਂਗੇ ਤੇ ਪੂਰੇ ਬ੍ਰਿਤੀ ਨਾਲ ਜੋਸ਼ ਲਿਆਤਾ ਸਾਹਮਣੇ ਲਿਆਂਦੀ ਜਾਊਗੀ ਕਾਰਦਾਇਕ ਕੀਤਾ ਜਾਊਗਾ ਧੰਨਵਾਦ ਜੀ ਨਾਲਾ ਵਾਹਰੇ ਪੰਗਵਾਜੀ ਚੋਦੀ ਸੁਣੇ ਆ ਜੋ ਡੀਐਸਪੀ ਸਾਹਿਬ ਆਪਾਂ ਨੂੰ ਬੱਚਿਆ ਜਿਹੜੀ ਅੰਦਰ ਗੱਲ ਹੋਈ ਹੈ ਉਹੀ ਜਿਹੜੀ ਆ ਪਹਿਲਾਂ طے ਕਰੀ ਹੈ ਮੈਨੂੰ ਲੱਗਦਾ ਵੀ ਹੁਣ ਸਮਾਰਟੀ ਪੰਨ ਬੱਜੇ ਆਪਾਂ ਤੇ ਨਾਰੇ ਲਵਾ ਕੇ ਆਪਾਂ ਸਮਾਰਟੀ ਬੱਲ ਲੱਗਦੇ ਤੇ ਸਮਾਨ ਜਿਹੜਾ ਇਕੱਠਾ ਕਰਾ ਕੇ ਜਾਣਾ ਭਾਂਡਾ ਟੀਟਾ ਜਿਹੜਾ ਕਿ ਭੱਜ ਨਾ ਜਾਇਓ ਤੇ ਸਾਨੂੰ ਦੁਵਾਰੀਆਂ ਸਮੱਸਿਆ ਜੇ ਕੋਈ ਕੜੀਆਂ ਭਾਂਡੇ ਫੁੱਫੜ ਕੋਲੇ ਜਮਾ ਕਰਾ ਦੋ ਤੇ ਦਰੀਆਂ ਵਿੱਚ ਕੋਈ ਸਿੱਧੀਆਂ ਕਰ ਦਿਓ ਧੰਨਵਾਦ ਜੀ ਵਿਸ਼ਵਾਸ ਕਰਦੇ ਆਪਾਂ ਮਾਰੇ ਵੀ ਨਹੀਂ ਲਾਂਦੇ ਫਿਰ ਹੁਣ ਕਿਹਦਾ ਵਿਸ਼ਵਾਸ ਤੇ ਰੱਖੇ ਹੋਇਆ ਆਪਣਾ ਕੰਮ ਧੰਨਵਾਦ ਜੀ ਸਰੋਨਾ ਜੰਮੇ ਬੱਦਲੇ ਤੇ ਆਏ ਹਾਂ ਜੀ ਕਿਸਾਨ ਜੁਨੀਓ ਨੇ ਇੱਕ ਕੱਢ ਕੌਂਦਾ ਵੱਲੋਂ ਅਸੀਂ ਐਸਐਸਪੀ ਮਾਨਸਾ ਦਾ ਦਫ਼ਤਰ ਨਕਰੋ ਕੀਤਾ ਕਾਰਨ ਇਹ ਹੈ ਵੀ ਪਿਛਲੇ ਦਿਨਾਂ ਦੇ ਵਿੱਚ ਮਾਨਸਾ ਦੀ ਜਿਹੜੀ ਪੁਲਿਸ ਹੈ ਉਹਨੇ ਲਗਾਤਾਰ ਲੋਕਾਂ ਦੇ ਉੱਤੇ ਝੂਠੇ ਪਰਚੇ ਕੀਤੇ ਹੈ ਜਿਹੜੇ ਸਾਤੇ ਦਾ ਕੋਈ ਬਨਾਦ ਨਹੀਂ ਕੋਈ ਉਹਦਾ ਜੇ ਕਹਿ ਦੀ ਗੇ ਵੀ ਸਬੂਤ ਨਹੀਂ ਹੈਗਾ ਉਹ ਪਰਚੇ ਰੱਦ ਕੀਤੇ ਤੇ ਲਗਾਤਾਰ ਅਸੀਂ ਕਈ ਵਾਰੀ ਅਫਸਰ ਸਾਹਿਬ ਨੂੰ ਮਿਲੇ ਪਰ ਇਹਨਾਂ ਦੇ ਕੰਨ ਤੇ ਜੂਨ ਹੀ ਸਰਕੀ ਅੱਜ ਇਹ ਤੋਂ ਵੱਡੀ ਗਿਣਤੀ ਦੇ ਵਿੱਚ ਬੀਕੇਜੂ ਟਕਾਉਂਦਾ ਦੀ ਫੋਰਸ ਤੇ ਨਾਲ ਵੱਡੀ ਗਿਣਤੀ ਸਾਡੀਆਂ ਭੈਣਾ ਵੇ ਕਾਫਲੇ ਦੇ ਰੂਟ ਦੇ ਵਿੱਚ ਐਸਐਸਪੀ ਦਫ਼ਤਰ ਵਾਲਾ ਰਵਾਨਾ ਹੋਏ ਤਾਂ ਇੱਥੋਂ ਦੀ ਮਾਨਸਾ ਦੀ ਪੁਲਿਸ ਨੂੰ ਭਾਜੜ ਪਈ ਵੱਡੀ ਗਿਣਤੀ ਚ ਆ ਕੇ ਫੋਰਸ ਨੂੰ ਰੋਕ ਕੇ ਜਿਹੜੀਆਂ ਮੰਗਾਂ ਸੀਗੀਆਂ ਤੁਰੰਤ ਉਹ ਮੰਨੀਆਂ ਤੇ ਜਿਹੜੇ ਪਰਚੇ ਸੀਗੇ ਕੈਂਸਲ ਉਹ ਕਰੇ ਤੇ ਪਰ ਪਰਚੇ ਦੇ ਕੈਨਸਲ ਕਰਨ ਦਾ ਭਰੋਸਾ ਦਿੱਤਾ ਇਸ ਕਰਕੇ ਫੇਰ ਡੀਐਸਪੀ ਐਸਐਚਓ ਤੇ ਆਪਣੇ ਸੀਐਸਟਾਫ ਦੇ ਐਸਐਚਓ ਉਹਨਾਂ ਨੇ ਭਰੋਸਾ ਦਿੱਤਾ ਤੇ ਲੋਕਾਂ ਨੂੰ ਸ਼ਾਂਤ ਕੀਤਾ ਜਿਹੜਾ ਲੋਕਾਂ ਦਾ ਗੁੱਸਾ ਸੀਗਾ ਬਹੁਤ ਸਮਾਨੀ ਚੜਿਆ ਹੋਇਆ ਸੀਗਾ ਇਸ ਕਰਕੇ ਜਿਹੜੇ ਝੂਠੇ ਪਰਚੇ ਸੀ ਉਹ ਹੱਦ ਕਰਵਾਏ ਤੇ ਜੇਕਰ ਜਿਹੜੇ ਇੱਕ ਦੋ ਮੰਗਾ ਤੇ ਪਿਸ਼ਵਾਸ ਦਿੱਤਾ ਉਹ ਇਹਨਾਂ ਨੇ ਵਿਸ਼ਵਾਸ ਘੜ ਕੀਤਾ ਤਾਂ ਉਹਨਾਂ ਵਾਲੇ ਦਿਨਾਂ ਦੇ ਵਿੱਚ ਆ ਲੋਕਾਂ ਦਾ ਗੁੱਸਾ ਸਾਹਮਣੇ ਦੇ ਵਾਸਤੇ ਆਨਸਾ ਦੇ ਲਈ ਪੁਲਸਾ ਜਿਹੜੀ ਉਹ ਤਿਆਰ